ਲੇਕਿਨ ਸਪੈਸੀਫਿਕਲੀ Diljit ਨੂੰ ਟਾਰਗੇਟ ਕਰਨ ਦਾ ਮਤਲਬ ਇਹ ਨਹੀਂ ਆ ਵੀ ਉਹ ਲੋਕ ਪਾਕਿਸਤਾਨ ਦੇ ਖਿਲਾਫ ਆ। ਉਹ ਲੋਕ ਬੇਸਿਕਲੀ Diljit ਦੀ ਰਾਈਜ਼ ਦੇ ਖਿਲਾਫ ਆ, Diljit ਦੇ ਕੀਤੇ ਹੋਏ ਕੰਮਾਂ ਦੇ ਖਿਲਾਫ ਆ। ਜਿਹੜੀ Diljit ਦਾ ਇੱਕ ਸਿੰਬਲ ਆ, ਇੱਕ ਪੱਗ ਵਾਲਾ ਇੱਕ ਬੰਦਾ ਜਿਹੜਾ ਮਤਲਬ ਇੰਨਾ ਵੱਡਾ ਸਟਾਰਡਮ ਲੈ ਰਿਹਾ ਵਾ, ਉਹ ਉਹਨਾਂ ਨੂੰ ਇਹ ਚੀਜ਼ ਹਜਮ ਨਹੀਂ ਹੁੰਦੀ, ਇਸ ਕਰਕੇ ਉਹਨੂੰ ਬਾਰ-ਬਾਰ ਟਾਰਗੇਟ ਕੀਤਾ ਜਾਂਦਾ।
ਹੁਣ ਇਸ ਤੱਕ ਗੱਲ ਪਹੁੰਚ ਗਿਆ, ਕਈ ਧੜੇ ਇਹ ਮੰਗ ਕਰ ਰਹੇ ਨੇ ਕਿ Diljit ਦਾ ਪਾਸਪੋਰਟ ਹੀ ਬਲੈਕ ਲਿਸਟ ਕਰ ਦਿੱਤਾ ਜਾਏ।
ਇਹੋ ਜਿਹੇ ਵਾਹੀਆਤ ਲੋਕ ਜਿਨ੍ਹਾਂ ਦੀ ਮੈਨੂੰ ਨਹੀਂ ਲੱਗਦਾ ਵੀ ਕੋਈ ਸੋਸ਼ਲ ਮੀਡੀਆ ਦੇ ਵਿੱਚ ਇੱਕ ਬਿਆਨਾਂ ਤੋਂ ਉੱਪਰ ਕੋਈ ਕ੍ਰੈਡੀਬਿਲਟੀ ਹੈਗੀ ਆ। ਉਹ Diljit Dosanjh ਦੇ ਨਾਮ ਦੇ ਉੱਤੇ, ਕਿਉਂਕਿ ਏਡਾ ਵੱਡਾ ਸਟਾਰ ਆ, ਏਡਾ ਵੱਡਾ ਮਤਲਬ ਉਹ ਹੈਗਾ, ਉਹਦੇ ਬਾਰੇ ਬੋਲ ਕੇ ਆਪਣਾ 2 ਮਿੰਟ ਦਾ ਫੇਮ ਲੈਣਾ ਚਾਹੁੰਦੇ ਆ। ਤਿਰੰਗੇ 'ਚ ਲਪੇਟੇ ਜਿੰਨੀਆਂ ਇੱਥੇ ਮਤਲਬ ਬੋਡੀਆਂ ਆਉਂਦੀਆਂ, ਸ਼ਹਾਦਤਾਂ ਦਿੱਤੀਆਂ ਜਾਂਦੀਆਂ, Punjab ਨੂੰ ਆਪਣੇ ਸਰਟੀਫਿਕੇਟ ਦੇਣ ਦੀ ਇਹਨਾਂ ਲੋਕਾਂ ਨੂੰ ਲੋੜ ਨਹੀਂ ਹੈਗੀ। ਹਾਈਪਰ ਨੈਸ਼ਨਲਿਜ਼ਮ, ਅਲਟਰਾ ਨੈਸ਼ਨਲਿਸਟ ਦੇ ਰੂਪ ਦੇ ਵਿੱਚ ਆਪਣੇ ਆਪ ਨੂੰ ਪੇਸ਼ ਕਰਦੇ ਆ, ਔਰ ਜਦ ਕਿ ਆਰਟ ਐਂਡ ਕਲਚਰ ਦੇ ਉੱਤੇ ਮਨਦੀਪ ਬਾਈ ਨਾ ਕੋਈ ਪਾਬੰਦੀਆਂ ਹੁੰਦੀਆਂ ਨਹੀਂ ਆ, ਆਰਟ ਕੋਈ ਬਾਉਂਡਰੀਆਂ ਨਹੀਂ ਹੁੰਦੀਆਂ।
ਪਿਛਲੇ ਦਿਨਾਂ ਦੇ ਵਿੱਚ Diljit Dosanjh ਦੀ ਇੱਕ ਫਿਲਮ ਦਾ ਗਾਣਾ, ਜਿਸ ਦੇ ਵਿੱਚ ਪਾਕਿਸਤਾਨ ਦੀ ਐਕਟਰੈਸ ਜਿਸ ਦਾ ਨਾਂ hania aamir, ਜਦੋਂ ਉਸ ਦੀ ਸ਼ੂਟਿੰਗ ਮੁਕੰਮਲ ਹੋਣ ਤੋਂ ਬਾਅਦ ਉਹ ਗਾਣਾ ਸਾਹਮਣੇ ਆਉਂਦਾ ਹੈ ਤਾਂ ਫਿਰ ਬਹੁਤ ਸਾਰੇ ਲੋਕਾਂ ਨੇ ਇਸ ਚੀਜ਼ ਦੇ ਉੱਪਰ ਇਤਰਾਜ਼ ਜ਼ਾਹਿਰ ਕੀਤਾ ਔਰ ਇਹ ਫਿਲਮ ਵੀ ਹੁਣ ਜਿਹੜੀ ਹੈ ਉਹ ਭਾਰਤ ਦੇ ਵਿੱਚ ਰਿਲੀਜ਼ ਨਹੀਂ ਕੀਤੀ ਜਾਏਗੀ, ਓਵਰਸੀਜ਼ ਹਾਲਾਂਕਿ ਰਿਲੀਜ਼ ਹੋਏਗੀ। ਤੇ ਦੂਜੇ ਪਾਸੇ ਬਲੈਕ ਲਿਸਟ ਕਰਨ ਦਾ ਵੀ ਜਿਹੜਾ ਕਿਹਾ ਗਿਆ ਹੈਗਾ, ਕਿਉਂਕਿ ਕੁਛ ਕੁ ਜਥੇਬੰਦੀਆਂ ਜਿਹੜੀਆਂ ਵਿਰੋਧ ਕਰ ਰਹੀਆਂ ਕਿ Diljit ਦੇਸ਼ ਧਰੋਹੀ ਹੈ, Diljit ਨੇ ਗਲਤ ਕੀਤਾ ਕਿਉਂਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਸਬੰਧ ਜਿਹੜੇ ਆ ਉਹ ਸਹੀ ਨਹੀਂ ਹੈ। ਪਰ ਜਿਹੜੇ ਪ੍ਰੋਡਿਊਸਰ ਨੇ, ਜਿਹੜੇ ਡਾਇਰੈਕਟਰ ਨੇ, ਉਹਨਾਂ ਦਾ ਇਹ ਗੱਲ ਕਹਿਣਾ ਹੈ ਕਿ ਜਿਹੜੀ ਇਹ ਸ਼ੂਟਿੰਗ ਹੈ ਫਿਲਮ ਦੀ ਉਹ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਹੀ ਹੋ ਚੁੱਕੀ ਸੀ ਤੇ ਹੁਣ ਇਹ ਸ਼ੂਟਿੰਗ ਨਹੀਂ ਹੋਈ ਹੈ। ਤਾਂ ਸਾਡੇ ਨਾਲ ਕਾਂਗਰਸ ਦੇ ਯੂਥ ਲੀਡਰ brinder dhillon ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਪਹਿਲਾਂ ਤਾਂ ਇਹ ਜਿਹੜਾ ਮਸਲਾ ਹੋਇਆ, Diljit ਇੱਕ ਪਾਸੇ ਮੈਟ ਗਾਲਾ ਦੇ ਵਿੱਚ ਵੀ ਜਾ ਕੇ ਛਾਉਂਦਾ, ਉੱਥੇ ਵੀ ਪੱਗ ਦੀ ਜਿਹੜਾ ਟੌਰ ਬਣਾਉਂਦਾ, ਗੁਰਮੁਖੀ ਲਿਪੀ ਉਸਦੇ ਲਿਬਾਸ ਦੇ ਉੱਪਰ ਲਿਖੀ ਹੋਈ ਸੀ, ਪਰ ਹੁਣ ਇਹ ਜਿਹੜਾ ਇੱਕ ਏਜੰਡਾ ਕਹਿੰਦੇ ਹੋ ਕਿ ਕੀ ਦੇਖਦੇ ਹੋ ਇਹ ਚੀਜ਼ ਨੂੰ?
ਨਹੀਂ, ਇਹ ਤਾਂ ਬਿਲਕੁਲ ਕਲੈਰਿਟੀ ਹੈ ਇਹਦੇ ਵਿੱਚ ਵੀ ਕੁਛ ਰਾਈਟ ਵਿੰਗ ਲੋਕ, ਔਰ ਕੁਛ ਰਾਈਟ ਵਿੰਗ ਤੋਂ ਮੇਰਾ ਭਾਵ ਆ ਕੁਛ ਇੱਕ ਸੈਕਸ਼ਨ ਆਫ ਦੀ ਲੋਕ, ਉਹ ਬਰਦਾਸ਼ਤ ਨਹੀਂ ਕਰ ਸਕਦੇ ਵੀ ਇੱਕ ਪੱਗ ਵਾਲਾ ਬੰਦਾ, ਇੱਕ ਪੰਜਾਬੀ ਬੋਲਣ ਵਾਲਾ ਬੰਦਾ, ਐਡਾ ਮਤਲਬ ਉਹਦਾ ਸ਼ੋਹਰਤ ਮਿਲੇ, ਇਹਨੂੰ ਫੇਮ ਮਿਲੇ, ਉਹਦੀ ਈਰਖਾ ਦੇ ਵਿੱਚ ਬਾਰ-ਬਾਰ ਉਹਨੂੰ ਨਿੰਦਦੇ ਆ, ਬਾਰ-ਬਾਰ ਉਹਦੇ ਵਿੱਚ ਕਮੀਆਂ ਲੱਭਦੇ ਆ, ਔਰ ਉਹਦੇ ਆਲੇ ਦੁਆਲੇ ਕੋਈ ਵੀ ਘਟਨਾ ਕੋਈ ਘਟ ਰਹੀ ਹੋਵੇ ਉਹਨੂੰ ਨਫ਼ਰਤ ਦੇ ਰੂਪ ਦੇ ਵਿੱਚ, ਐਂਟੀ ਇੰਡੀਆ ਦੇ ਰੂਪ ਦੇ ਵਿੱਚ, ਉਹਦੀ ਕਹੀ ਹੋਈ ਗੱਲ ਨੂੰ ਐਂਟੀ ਨੈਸ਼ਨਲ ਦੇ ਰੂਪ ਦੇ ਵਿੱਚ ਪੇਸ਼ ਕਰ ਦਿੱਤਾ ਜਾਂਦਾ, ਕਿਉਂਕਿ ਇਹਦੇ ਪਿੱਛੇ ਡਿਜ਼ਾਈਨ ਬਿਲਕੁਲ ਕਲੀਅਰ ਆ ਵੀ ਨਾ ਤਾਂ ਇੱਥੇ ਕੁਛ ਜਿਹੜੇ ਇਸ ਮੈਂ ਕਹੂੰਗਾ ਵੀ ਇੱਥੇ ਕੁਛ ਵਸਦੇ ਲੋਕਾਂ ਨੂੰ ਇਹ ਤਕਲੀਫ ਆ ਵੀ ਸਿਰਫ ਇੱਕ ਕਲਚਰ ਚਾਹੀਦਾ, ਇੱਕ ਰਿਲੀਜਨ ਚਾਹੀਦਾ, ਇੱਕ ਹੀ ਭਾਸ਼ਾ ਚਾਹੀਦੀ ਆ। ਜਦੋਂ ਕੋਈ ਇਹਨਾਂ ਦੀ ਉਸ ਰੂਪ ਰੇਖਾ ਤੋਂ ਬਾਹਰ ਆ ਕੇ ਕੋਈ ਬੰਦਾ ਰਾਈਜ਼ ਕਰੇ, ਕੋਈ ਬੰਦੇ ਨੂੰ ਸਟਾਰਡਮ ਮਿਲੇ ਜਾਂ ਕੋਈ ਬੰਦੇ ਦੇ ਫੋਲੋਅਰ ਵਧਣ, ਤੇ ਇਹਨਾਂ ਨੂੰ ਤਕਲੀਫ ਹੋਣ ਲੱਗ ਪੈਂਦੀ ਆ। ਇਹਨਾਂ ਦੀ ਇਨਸਿਕਿਉਰਿਟੀ ਔਰ ਇਹਨਾਂ ਦੀ ਸੋਚ ਜਿਹੜੀ ਆ ਉਹ ਸਾਹਮਣੇ ਆ ਜਾਂਦੀ ਆ, ਜਦ ਕਿ ਇਹਨਾਂ ਦੀ ਛੋਟੀ ਸੋਚ ਦਾ ਇਸ ਚੀਜ਼ ਦਾ ਇਹੀ ਪ੍ਰਗਟਾਵਾ ਵਾ ਵੀ ਕਲਚਰ ਡਾਈਵਰਸਿਟੀ ਇਸ ਦੇਸ਼ ਦੀ ਖੂਬਸੂਰਤੀ ਆ, ਵੱਖ-ਵੱਖ ਕਲਚਰ, ਵੱਖ-ਵੱਖ ਭਾਸ਼ਾਵਾਂ, ਵੱਖ-ਵੱਖ ਚੀਜ਼ਾਂ। ਸੋ ਬਾਰ-ਬਾਰ Diljit Dosanjh ਨੂੰ ਟਾਰਗੇਟ ਕਰਕੇ ਇਹ ਆਪਣੀਆਂ ਰੋਟੀਆਂ ਸੇਕਦੇ ਆ, ਆਪਣੀ ਸਿਆਸੀ ਜਿਹੜੀ ਮਾੜੀ ਮੋਟੀ ਉਹ ਟਰੈਕਸ਼ਨ ਆ ਉਹਨੂੰ ਉਹ ਕਰਦੇ ਆ। ਲੇਕਿਨ Diljit Dosanjh ਦਾ ਇਹਦੇ ਉੱਤੇ ਮੈਨੂੰ ਨਹੀਂ ਲੱਗਦਾ ਕੋਈ ਉਹਨਾਂ ਦੇ ਪਰਸਨਲ ਲਾਈਫ ਦੇ ਉੱਤੇ ਜਾਂ ਉਹਨਾਂ ਦੇ ਗੀਤਾਂ ਦੇ ਉੱਤੇ ਜਾਂ ਉਹਨਾਂ ਦੇ ਮਿਊਜ਼ਿਕ ਬਣਾਉਣ ਦੇ ਤਰੀਕੇ ਦੇ ਉੱਤੇ ਕੋਈ ਫਰਕ ਪਊਗਾ।
ਪਹਿਲਾਂ ਤਾਂ ਫਿਲਮ ਤੱਕ ਹੀ ਵਿਰੋਧ ਸੀ, ਹੁਣ ਇੱਥੇ ਤੱਕ ਗੱਲ ਪਹੁੰਚ ਗਈ, ਕਈ ਧੜੇ ਇਹ ਮੰਗ ਕਰ ਰਹੇ ਨੇ ਕਿ ਦਿਲਜੀਤ ਦਾ ਪਾਸਪੋਰਟ ਹੀ ਬਲੈਕ ਲਿਸਟ ਕਰ ਦਿੱਤਾ ਜਾਏ।
ਇਹਨਾਂ ਧੜਿਆਂ ਦੀ ਔਥੈਂਟਿਸਿਟੀ ਕੀ ਆ? ਇਹੋ ਜਿਹੇ ਫਰਿੰਜ ਐਲੀਮੈਂਟਸ, ਇਹੋ ਜਿਹੇ ਵਾਹੀਆਤ ਲੋਕ ਜਿਨ੍ਹਾਂ ਦੀ ਮੈਨੂੰ ਨਹੀਂ ਲੱਗਦਾ ਵੀ ਕੋਈ ਸੋਸ਼ਲ ਮੀਡੀਆ ਦੇ ਵਿੱਚ ਇੱਕ ਬਿਆਨਾਂ ਤੋਂ ਉੱਪਰ ਕੋਈ ਕ੍ਰੈਡੀਬਿਲਟੀ ਹੈਗੀ ਆ। ਮਤਲਬ ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਇਹਨਾਂ ਨੂੰ ਤਰਜੀਹ ਮਿਲਣ ਲੱਗ ਪਈ, ਇਹੋ ਜਿਹੀ ਚੀਜ਼ਾਂ ਨੂੰ ਲੋਕ ਵੇਖਣ ਲੱਗ ਪਏ। ਲੇਕਿਨ ਇਹਨਾਂ ਬੰਦਿਆਂ ਦੀ ਨਾ ਤਾਂ ਕੋਈ ਵੈਲਿਡਿਟੀ ਆ, ਨਾ ਇਹਨਾਂ ਦਾ ਕੋਈ ਮਤਲਬ ਔਥੈਂਟਿਸਿਟੀ ਆ। ਔਰ ਸਾਰਿਆਂ ਦੇ ਵਿੱਚ ਆਪਾਂ ਨੂੰ ਇੱਕ ਗੱਲ ਮੰਨਣੀ ਪਊਗੀ ਵੀ ਜਿਹੜੀ ਮੌਜੂਦਾ ਸਰਕਾਰ ਆ ਨਾ, ਕਿਤੇ ਨਾ ਕਿਤੇ ਮੌਜੂਦਾ ਸਰਕਾਰ ਜਿਹੜੀ ਅੱਜ ਦੇਸ਼ ਦੇ ਵਿੱਚ ਜਿਹੜੀ ਕਾਬਜ ਆ, ਉਹਨਾਂ ਨੂੰ ਇਹੋ ਜਿਹੇ ਐਲੀਮੈਂਟਸ ਨੂੰ ਇਨਕਰੇਜ ਕਰਕੇ ਉਹ ਆਪਣਾ ਏਜੰਡਾ ਕਿਤੇ ਨਾ ਕਿਤੇ ਫੁੱਲਫਿਲ ਕਰਦੇ ਆ। ਇਹ Diljit Dosanjh ਜਦੋਂ ਇੱਥੇ ਇੰਡੀਆ ਦੇ ਟੂਰ 'ਤੇ ਆਇਆ ਸੀਗਾ, ਕਿੰਨਾ ਮੀਡੀਆ ਨੇ, ਕਿੰਨੇ ਲੋਕਾਂ ਨੇ ਇਹਨਾਂ ਬਾਰੇ ਕੀ ਕੁਛ ਲਿਖਿਆ ਸੀ। ਲੇਕਿਨ ਜਿਸ ਦਿਨ ਪ੍ਰਧਾਨ ਮੰਤਰੀ ਇਹਨਾਂ ਨੂੰ ਮਿਲਿਆ, ਉੱਦਣ ਇਹ ਗੱਲਾਂ ਸਾਰਿਆਂ ਦੀ ਉਹ ਜਿਹੜਾ ਇੱਕ ਮਤਲਬ ਇੱਕ ਸੈਕਸ਼ਨ ਆ ਜਿਹੜਾ ਖਾਸ ਕਰਕੇ ਅਸੀਂ ਇਹ ਮੰਨਦੇ ਹਾਂ ਪ੍ਰੋ BJP ਔਰ ਉਹ ਪ੍ਰੋ ਇੱਕ ਮਤਲਬ ਵਨ ਨੇਸ਼ਨ ਵਾਲੀ ਉਹ ਜਿਹੜੀ ਉਹਨਾਂ ਦੀ ਥਿਊਰੀ ਆ, ਵਨ ਨੇਸ਼ਨ ਵਨ ਰਿਲੀਜਨ ਜਾਂ ਇਹੋ ਜਿਹੇ ਚੀਜ਼ਾਂ, ਜਿਹੜੇ ਉਹ ਲੋਕ ਤੁਸੀਂ ਉਹ ਹੈਂਡਲਸ ਵੇਖੋਗੇ, ਉਹ ਸਪੈਸੀਫਿਕ ਹੈਂਡਲਸ ਆ ਵੀ ਜਿਹੜੇ ਜਾਂ ਸਪੈਸੀਫਿਕ ਸੋਸ਼ਲ ਮੀਡੀਆ ਦੇ ਉੱਤੇ ਉਹ ਲੋਕ ਆ, ਉਹ ਸੈਕਸ਼ਨ ਜਿਹੜਾ ਹਮੇਸ਼ਾ ਮਤਲਬ ਕੋਈ ਵੀ ਹੋਰ ਧਰਮ ਤੋਂ, ਕੋਈ ਵੀ ਕੋਈ ਹੋਰ ਕਲਚਰ ਤੋਂ ਜਾਂ ਕੋਈ ਵੀ ਹੋਰ ਸੈਕਸ਼ਨ ਤੋਂ ਆਊਗਾ, ਉਹਨਾਂ ਦੇ ਖਿਲਾਫ ਵਿਰੋਧ ਕਰਦੇ ਆ। ਲੇਕਿਨ ਉਹ ਜਿੱਦਣ ਪ੍ਰਧਾਨ ਮੰਤਰੀ ਉਹਨਾਂ ਨੂੰ ਮਿਲੇ, ਉੱਦਣ ਉਹਨਾਂ ਨੂੰ ਵੀ ਜਵਾਬ ਨਹੀਂ ਆਇਆ, ਕਿਉਂਕਿ ਐਟਲੀਸਟ ਉਹ ਬੇਸਿਕਲੀ ਉਹ ਮੋਦੀ ਦੇ ਫੋਲੋਅਰ ਮੰਨੇ ਜਾਂਦੇ ਆ। ਸਾਰੇ ਲੋਕ ਉਹ ਮੰਨੇ ਜਾਂਦੇ ਆ ਵੀ ਇਹ ਮੋਦੀ ਦੀ ਹੀ ਇੱਕ ਇਹ ਮਤਲਬ BJP ਤੋਂ ਹਟ ਕੇ ਟੀਮ ਆ। ਸੋ ਅੱਜ ਵੀ ਉਹੀ ਸੈਕਸ਼ਨ ਜਿਨ੍ਹਾਂ ਨੂੰ ਅੱਜ ਹਾਈਪਰ ਨੈਸ਼ਨਲਿਜ਼ਮ, ਅਲਟਰਾ ਨੈਸ਼ਨਲਿਸਟ ਦੇ ਰੂਪ ਦੇ ਵਿੱਚ ਆਪਣੇ ਆਪ ਨੂੰ ਪੇਸ਼ ਕਰਦੇ ਆ। ਔਰ ਜਦ ਕਿ ਆਰਟ ਐਂਡ ਕਲਚਰ ਦੇ ਉੱਤੇ, ਮਨਦੀਪ ਬਾਈ, ਨਾ ਕੋਈ ਪਾਬੰਦੀਆਂ ਹੁੰਦੀਆਂ ਨਹੀਂ ਆ, ਆਰਟ ਕੋਈ ਬਾਊਂਡਰੀਆਂ ਨਹੀਂ ਹੁੰਦੀਆਂ। ਆ ਜਿਹੜਾ ਆਪਣੀ ਸੀਮਾ ਵਾ ਦੇਸ਼ ਦੀ, ਇਹ ਤਾਂ 1947 ਦੇ ਵਿੱਚ ਇਹਨੇ ਵੱਖਰਾ ਕੀਤਾ ਇਹਨਾਂ ਨੂੰ, ਲੇਕਿਨ ਆਰਟ ਔਰ ਕਲਚਰ ਔਰ ਉਹ ਕਿੰਨੀ ਸਦੀਆਂ ਦਹਾਕਿਆਂ ਤੋਂ ਆਪਣੇ ਤੋਂ ਪਹਿਲੋਂ ਸਾਡਾ ਸਾਂਝਾ ਵਾ। ਸੋ ਆਰਟ ਐਂਡ ਕਲਚਰ ਨੂੰ ਤੁਸੀਂ ਇਸ ਤਰੀਕੇ ਨਾਲ ਵੰਡ ਕੇ ਇਹ ਚੀਜ਼ਾਂ ਕਦੀ ਫੁੱਲਫਿਲ ਨਹੀਂ ਹੋਣਗੀਆਂ ਇਹਨਾਂ ਲੋਕਾਂ ਦੇ ਏਜੰਡੇ, ਕਿਉਂਕਿ ਮਿਊਜ਼ਿਕ ਹੋਵੇ, ਆਰਟ ਹੋਵੇ, ਆਹ ਚੀਜ਼ਾਂ ਜਿਹੜੀਆਂ ਵਾ ਇਹ ਹਮੇਸ਼ਾ ਜੋੜਦੀਆਂ ਵਾ। ਅੱਜ ਅਸੀਂ ਅਗਰ ਪਾਕਿਸਤਾਨ ਦੇ ਕਈ ਨਾਮਵਰ ਮਤਲਬ ਕਵਾਲ ਸੀਗੇ, ਕਈ ਨਾਮਵਰ ਗਾਇਕ ਸੀਗੇ, ਜਿਨ੍ਹਾਂ ਨੂੰ ਹਿੰਦੁਸਤਾਨ ਦੇ ਲੋਕਾਂ ਨੇ ਉਹਨਾਂ ਦੇ ਉੱਤੇ ਨੱਚੇ ਵੀ, ਟੱਪੇ ਵੀ ਔਰ ਉਹਨਾਂ ਨੂੰ ਅੱਜ ਵੀ ਸੁਣ ਰਹੇ ਆ। ਲੇਕਿਨ ਸਪੈਸੀਫਿਕਲੀ Diljit ਨੂੰ ਟਾਰਗੇਟ ਕਰਨ ਦਾ ਮਤਲਬ ਇਹ ਨਹੀਂ ਆ ਵੀ ਉਹ ਲੋਕ ਪਾਕਿਸਤਾਨ ਦੇ ਖਿਲਾਫ ਆ। ਉਹ ਲੋਕ ਬੇਸਿਕਲੀ Diljit ਦੀ ਰਾਈਜ਼ ਦੇ ਖਿਲਾਫ ਆ, Diljit ਦੇ ਕੀਤੇ ਹੋਏ ਕੰਮਾਂ ਦੇ ਖਿਲਾਫ, ਔਰ Diljit ਦੀ ਜਿਹੜੀ ਪ੍ਰਮੋਸ਼ਨ ਆ ਪੰਜਾਬੀ ਨੂੰ ਲੈ ਕੇ, ਜਾਂ ਜਿਹੜੀ Diljit ਦਾ ਇੱਕ ਸਿੰਬਲ ਆ, ਇੱਕ ਪੱਗ ਵਾਲਾ ਇੱਕ ਬੰਦਾ ਜਿਹੜਾ ਮਤਲਬ ਇੰਨਾ ਵੱਡਾ ਸਟਾਰਡਮ ਲੈ ਰਿਹਾ ਵਾ, ਉਹ ਉਹਨਾਂ ਨੂੰ ਇਹ ਚੀਜ਼ ਹਜਮ ਨਹੀਂ ਹੁੰਦੀ। ਇਸ ਕਰਕੇ ਉਹਨੂੰ ਬਾਰ-ਬਾਰ ਟਾਰਗੇਟ ਕੀਤਾ ਜਾਂਦਾ। ਮੈਨੂੰ ਲੱਗਦਾ ਨਾ ਤਾਂ ਉਹਨਾਂ ਨੂੰ ਕੋਈ ਫਰਕ ਪੈਂਦਾ ਔਰ ਨਾ ਹੀ ਉਹਨਾਂ ਦੇ ਆਰਟ ਨੂੰ ਕੋਈ ਫਰਕ ਪਊਗਾ। ਇਹੋ ਜਿਹੇ ਲੋਕ ਜਿਹੜੇ ਆ ਉਹ ਰੌਲਾ ਪਾਉਂਦੇ ਰਹਿਣਗੇ ਔਰ Diljit ਵਰਗੇ ਜਿਹੜੇ ਮਤਲਬ ਮੈਂ ਇਹ ਕਹੂੰਗਾ ਸੂਰਮੇ ਆ, ਜਾਂ ਜਿਹੜੇ Diljit ਵਰਗੇ ਜਿਹੜੇ ਸਟਾਰ ਆ, ਜਿਹੜੇ ਇਸ ਇੱਕ ਅੱਜ ਬ੍ਰਾਂਡ ਐਂਬੈਸਡਰਸ ਹੈਗੇ ਆ ਇਸ ਚੀਜ਼ ਦੇ, ਇਹੋ ਜਿਹੇ ਹੋਰ ਵੀ ਨਵੇਂ ਨਵੇਂ ਲੋਕ ਜਿਹੜੇ ਆ ਉੱਗਦੇ ਰਹਿਣਗੇ।
ਲੋਕ ਭਾਰਤ ਪਾਕਿਸਤਾਨ ਦੇ ਵਿਚਾਲੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਜੰਗ ਵਾਲਾ ਮਾਹੌਲ ਜਿਹਾ ਬਣਿਆ, ਉਸ ਨੂੰ ਲੈ ਕੇ ਗੱਲਾਂ ਕਰ ਰਹੇ ਨੇ, ਪਰ ਉਹ ਲੋਕ ਇਹ ਨਹੀਂ ਦੇਖ ਰਹੇ ਕਿ punjab ਨੇ ਸਭ ਤੋਂ ਵੱਧ ਭੁਗਤਿਆ। ਉਹ ਹਫ਼ਤਾ ਆਪਾਂ ਦੇਖਿਆ, ਅਸੀਂ ਲਗਾਤਾਰ ਗਰਾਊਂਡ ਜ਼ੀਰੋ ਤੋਂ ਕਵਰ ਕਰ ਰਹੇ ਸੀ। Punjab ਦੇ ਜਿੰਨੇ ਬਾਰਡਰ ਏਰੀਆ ਸੀ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ, ਜਿੰਨੇ ਉੱਥੇ ਮਿਜ਼ਾਈਲਾਂ, ਡਰੋਨ, ਜਿੰਨਾ ਸਭ ਕੁਝ ਡਿੱਗਿਆ, ਉਦੋਂ ਤਾਂ ਕੋਈ ਬੋਲਿਆ ਨਹੀਂ।
ਇਹ ਜਿਹੜੀ ਹਿਪੋਕ੍ਰੇਸੀ ਆ ਨਾ ਕੁਝ ਲੋਕਾਂ ਦੀ, ਅੱਜ ਜਿਹੜਾ ਟਰੇਡ ਆ, ਬੇਸ਼ੱਕ ਅੱਜ ਜਦ ਤੋਂ ਉਹਨਾਂ ਨੇ ਹਮਲਾ ਕੀਤਾ ਉਹ ਬੰਦ ਕੀਤਾ, ਮਤਲਬ ਪਤਾ ਨਹੀਂ ਕਿੰਨੇ ਸੌ ਮਿਲੀਅਨ ਡਾਲਰ ਸਾਡਾ ਟਰੇਡ ਆ ਉਹਨਾਂ ਨਾਲ। ਉਹ ਪਹਿਲੋਂ ਕੀ ਸੀਗਾ? ਪਹਿਲੋਂ ਸਿੱਧਾ ਟਰੇਡ ਹੁੰਦਾ ਸੀ। ਹੁਣ ਉਹ ਜਿਹੜਾ ਟਰੇਡ ਆ ਉਹ ਵਾਇਆ ਸ੍ਰੀਲੰਕਾ, ਵਾਇਆ ਦੂਜੀ ਕੰਟਰੀਜ਼ ਥਰੂ, ਮਤਲਬ ਥਰਡ ਪਾਰਟੀ ਥਰੂ। ਲੇਕਿਨ ਉਹ ਕੀ ਹੈ, ਹਿਪੋਕ੍ਰੇਸੀ ਹੋ ਗਈ ਨਾ ਵੀ ਹੁਣ ਸਿੱਧਾ ਨਹੀਂ ਆ ਰਿਹਾ ਸਮਾਨ ਤੇ ਹੁਣ ਉਹ ਰੂਟ ਹੋ ਕੇ UAE ਦੇ ਥਰੂ, ਦੁਬਈ ਦੇ ਥਰੂ, ਸ੍ਰੀਲੰਕਾ ਥਰੂ। ਅੱਜ ਵੀ ਜਿਹੜਾ ਟਰੇਡ ਆ, ਅਨਅਫੀਸ਼ੀਅਲ ਟਰੇਡ, ਉਹ ਮਿਲੀਅਨਸ ਆਫ ਡਾਲਰਸ ਆ। ਸੋ ਇਹ ਲੋਕਾਂ ਨੂੰ ਕੋਈ ਨਾ ਕੋਈ ਨਾ ਉਹ ਚਾਹੀਦਾ ਹੁੰਦਾ ਵਾ, ਮਤਲਬ ਇਹਨਾਂ ਦੀ ਰੋਜੀ ਰੋਟੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਲੋਕਾਂ ਦੀਆਂ, ਕਿਉਂਕਿ ਇਨਕਮ ਆ, ਇਨਕਮ ਦਾ ਸੋਰਸ ਆ। ਇਹੋ ਜਿਹੇ ਲੋਕ ਬੋਲਦੇ ਆ, ਫਿਰ ਇਹਨਾਂ ਨੂੰ ਟਵੀਟਾਂ ਦੇ ਵੀ ਪੈਸੇ ਮਿਲਦੇ ਆ, ਇਹਨਾਂ ਨੂੰ ਉਹ ਸੋਸ਼ਲ ਮੀਡੀਆ ਪਲੇਟਫਾਰਮਸ ਵੀ ਪੈਸੇ ਦਿੰਦੀ ਆ ਜਿੰਨੀ ਇਹਨਾਂ ਦੀ ਵੀਡੀਓ ਚੱਲਦੀ ਆ। ਸੋ Diljit Dosanjh ਦੇ ਨਾਮ ਦੇ ਉੱਤੇ, ਕਿਉਂਕਿ ਐਡਾ ਵੱਡਾ ਸਟਾਰ ਆ, ਐਡਾ ਵੱਡਾ ਮਤਲਬ ਉਹ ਹੈਗਾ, ਉਹਦੇ ਬਾਰੇ ਬੋਲ ਕੇ ਆਪਣਾ 2 ਮਿੰਟ ਦਾ ਫੇਮ ਲੈਣਾ ਚਾਹੁੰਦੇ ਆ।
ਇਹਨਾਂ ਦੀ ਗੱਲਾਂ ਨੂੰ ਤੁਸੀਂ ਸੀਰੀਅਸਲੀ ਮੇਰੇ ਹਿਸਾਬ ਨਾਲ ਨਹੀਂ ਲੈਣਾ ਚਾਹੀਦਾ। ਜਿਹੜਾ ਤੁਸੀਂ ਆਪਰੇਸ਼ਨ ਸਿੰਦੂਰ ਦੀ ਗੱਲ ਕਰ ਰਹੇ ਹੋ, Punjab ਨੇ ਤਾਂ ਬਿਲਕੁਲ ਭੋਗਿਆ ਭੋਗਿਆ। Punjab ਨੇ ਤਾਂ ਅੱਜ ਤੱਕ ਜਿੰਨੇ ਆਪਣਾ ਤਿਰੰਗੇ 'ਚ ਲਪੇਟੇ, ਜਿੰਨੀਆਂ ਇੱਥੇ ਮਤਲਬ ਬੋਡੀਆਂ ਆਉਂਦੀਆਂ, ਸ਼ਹਾਦਤਾਂ ਦਿੱਤੀਆਂ ਜਾਂਦੀਆਂ, Punjab ਨੂੰ ਆਪਣੇ ਸਰਟੀਫਿਕੇਟ ਦੇਣ ਦੀ ਇਹਨਾਂ ਲੋਕਾਂ ਨੂੰ ਲੋੜ ਨਹੀਂ ਹੈਗੀ। ਅਸੀਂ ਇਹਨਾਂ ਦੇ ਟਰੈਪ ਦੇ ਵਿੱਚ ਫਸ ਜਾਂਦੇ ਹਾਂ ਜਦੋਂ ਅਸੀਂ ਆਪਣੇ ਆਪ ਦੇ ਸਰਟੀਫਿਕੇਟ ਦੇਣ ਲੱਗ ਪੈਂਦੇ ਹਾਂ, ਪੰਜਾਬੀਆਂ ਨੇ ਭੁਗਤਿਆ, ਪੰਜਾਬੀਆਂ ਨੇ ਆਹ ਕੀਤਾ। ਇਹ ਕੌਣ ਆ ਲੋਕ ਜਿਨ੍ਹਾਂ ਨੂੰ ਅਸੀਂ ਸਰਟੀਫਿਕੇਟ ਦਈਏ? ਇਹਨਾਂ ਨੂੰ ਕਿਉਂ ਸਾਡੀ ਆਨਸਰੇਬਿਲਟੀ ਆ? ਇਹੋ ਜਿਹੇ ਲੋਕ ਜਿਹੜੇ ਆ ਉਹ ਰੌਲਾ ਪਾਉਂਦੇ ਰਹਿਣਗੇ। ਇਹੋ ਜਿਹੇ ਫਰਿੰਜ ਐਲੀਮੈਂਟਸ ਦੀ ਰੋਜੀ ਰੋਟੀ ਤੁਹਾਡੇ ਸਿਰ ਦੇ ਉੱਤੇ ਚੱਲਦੀ ਆ। ਇਹਨਾਂ ਨੂੰ ਆਪਣਾ 2 ਮਿੰਟਸ ਦਾ ਫੇਮ ਚਾਹੀਦਾ, ਇਹਨਾਂ ਨੂੰ ਇਗਨੋਰ ਕਰਨਾ ਚਾਹੀਦਾ। ਔਰ Diljit Dosanjh ਦੇ ਨਾਲ ਮੈਨੂੰ ਲੱਗਦਾ ਹਰ ਪੰਜਾਬੀ ਨਹੀਂ, ਹਰ ਦੇਸ਼ ਦੇ ਵਿੱਚ ਮਿਊਜ਼ਿਕ ਨੂੰ ਪਿਆਰ ਕਰਨ ਵਾਲਾ ਹਰ ਬੰਦਾ ਜਿਹੜਾ ਡਾਈਵਰਸਿਟੀ ਨੂੰ ਪਿਆਰ ਕਰਦਾ ਵਾ ਅਕਰੋਸ ਕਲਚਰਸ, ਜੇ ਅੱਜ ਦੇ ਸਮੇਂ 'ਚ Diljit Dosanjh ਨੂੰ ਕਰਨਾਟਕਾ ਤੋਂ ਲੈ ਕੇ, ਅਸਾਮ ਤੋਂ ਲੈ ਕੇ, ਤੁਸੀਂ ਕਿਤੇ ਮੱਧ ਪ੍ਰਦੇਸ਼ ਤੋਂ ਲੈ ਕੇ ਹਰ ਬੰਦਾ ਉਹਨੂੰ ਪਿਆਰ ਕਰਦਾ ਵਾ। ਔਰ ਇਹੋ ਜਿਹੇ ਬੰਦੇ ਜਿਹੜੇ ਆ ਇਹ ਬਾਰ-ਬਾਰ ਕੋਸ਼ਿਸ਼ ਕਰਦੇ ਆ ਵੀ ਕਿਸੇ ਤਰ੍ਹਾਂ ਅਸੀਂ ਦਿਲਜੀਤ ਦੀ ਤਰੱਕੀ ਨੂੰ ਜਾਂ ਦਿਲਜੀਤ ਦੇ ਕੀਤੇ ਹੋਏ ਕੰਮਾਂ ਨੂੰ ਥੱਲੇ ਸਿੱਟ ਲਈਏ ਔਰ ਆਪਣਾ ਮਤਲਬ ਜਿਹੜਾ ਇਹਨਾਂ ਦਾ ਇੱਕ ਸੋਚ ਆ ਵੀ ਇਹਨਾਂ ਦੀ ਜੋ ਸੋਚ ਹੈਗੀ ਆ, ਇਹਨੂੰ ਥੱਲੇ ਸਿੱਟ ਕੇ ਸ਼ਾਇਦ ਪਤਾ ਨਹੀਂ ਕੀ ਮਿਲ ਜੂਗਾ। ਕੁਛ ਨਹੀਂ ਹੋਣਾ, ਨਾ ਇਹਨਾਂ ਦੇ ਥੱਲਿਆਂ ਉਸ ਥੱਲੇ ਸਿੱਟਿਆ ਜਾਣਾ, ਨਾ ਇਹਨਾਂ ਦੇ ਕਹੇ ਕੁਛ ਹੋਣਾ ਵਾ, ਨਾ ਬਲੈਕ ਲਿਸਟ ਹੋਣਾ ਵਾ। ਇਹ ਵਾਹੀਆਤ ਲੋਕਾਂ ਤੋਂ ਮੇਰੇ ਹਿਸਾਬ ਨਾਲ ਇਗਨੋਰ ਕਰਨਾ ਚਾਹੀਦਾ ਔਰ ਇਹਨਾਂ ਨੂੰ ਇਹਨਾਂ ਦੀ ਭਾਸ਼ਾ ਦੇ ਵਿੱਚ ਜਵਾਬ ਦੇਣ ਦੇ ਵਿੱਚ ਇਹ ਚਾਹੁੰਦੇ ਅਸੀਂ ਇਹਨਾਂ ਨਾਲ ਇੰਗੇਜ ਕਰੀਏ, ਇਹਨਾਂ ਨੂੰ ਬਿਲਕੁਲ ਇਗਨੋਰ ਕਰ ਦੇਣਾ ਚਾਹੀਦਾ, ਇਹਨਾਂ ਨੂੰ ਬਿਲਕੁਲ ਬਲੈਕ ਲਿਸਟ ਇਹਨਾਂ ਨੂੰ ਕਰਨਾ ਚਾਹੀਦਾ। ਇਹੋ ਜਿਹੇ ਹੈਂਡਲ ਜਿਹੜੇ ਬੋਲਦੇ ਆ ਉਹਨਾਂ ਨੂੰ ਬਲੌਕ ਕਰੋ, ਇਹੋ ਜਿਹੇ ਲੋਕਾਂ ਨੂੰ ਬਿਲਕੁਲ ਸੋਸ਼ਲ ਮੀਡੀਆ ਤੋਂ ਗਾਇਬ ਕਰੋ, ਇਹਨਾਂ ਨੂੰ ਸੁਣਨਾ ਬੰਦ ਕਰੋ। ਔਰ ਜਿਹੜੇ ਲੋਕ ਇਹਨਾਂ ਨੂੰ ਸੁਣਦੇ ਆ ਉਹਨਾਂ ਦੀ ਮਾਨਸਿਕਤਾ ਵੀ ਇਹਦੇ ਨਾਲ ਸਾਬਤ ਹੋ ਜਾਂਦੀ ਆ ਵੀ ਉਹ ਲੋਕ ਕਿਸ ਸੋਚ ਦੇ ਮਾਲਕ ਆ।
ਅੱਛਾ, ਇੱਕ B-Praak ਨੇ ਕਮੈਂਟ ਕੀਤਾ, B-Praak ਨੇ ਕੱਲ੍ਹ ਕਮੈਂਟ ਕੀਤਾ ਕਿ ਫਿੱਟੇ ਮੂੰਹ ਇਹੋ ਜਿਹੇ ਆਰਟਿਸਟਾਂ ਦੇ ਜੋ ਦੇਸ਼ ਦੇ ਨਾਲ ਦੇਸ਼ ਧਰੋਹ ਵਾਲਾ ਕੰਮ ਕਰਦੇ ਨੇ।
ਦੇਖੋ, ਮੈਂ ਫਿਰ ਉਹੀ ਕਹਿ ਰਿਹਾ, ਆਰਟਿਸਟਾਂ ਦੀ ਵੀ ਆਪਸੀ ਈਗੋਬਾਜੀ ਆ, ਆਪਸੀ ਆਪਣਾ ਕੀ ਕਹਿੰਦੇ ਉਹ ਉਹਨਾਂ ਨੂੰ ਕਹਿੰਦੇ ਆ ਵੀ ਜੈਲਸੀਆਂ ਵਾ ਔਰ ਆਪ ਦਾ ਇਹਨਾਂ ਦੇ ਸਟਾਰਡਮ ਦੇ ਰੌਲੇ ਆ। ਸੋ ਇਹਨਾਂ ਆਰਟਿਸਟਾਂ ਨੂੰ ਘੱਟੋ ਘੱਟ ਇਸ ਰਾਜਨੀਤੀ ਦੇ ਵਿੱਚ ਆ ਕੇ, ਇਸ ਰਾਜਨੀਤੀ ਵਿੱਚ ਆ ਕੇ ਉਹ ਮਤਲਬ ਉਹ ਵੀ ਦਿਲਜੀਤ ਦੀ ਜਿਹੜੀ ਉਹ ਮੈਂ ਇਹ ਕਹੂੰਗਾ ਵੀ ਇੱਕ ਸਪੇਸ ਹੈਗੀ ਆ, ਉਹਨਾਂ ਦੀ ਆਪਸੀਆਂ ਮਤਲਬ ਇਸ਼ੂਜ਼ ਹੈਗੇ ਆ। ਔਰ ਮੈਂ ਫਿਰ ਉਹੀ ਕਹਿੰਦਾ, B-Praak ਇੰਡੀਵਿਜੂਅਲੀ ਕੀ ਕਹਿ ਰਿਹਾ, ਉਹਦੀ ਔਥੈਂਟਿਸਿਟੀ ਕੀ ਆ, ਉਹ ਆਪ ਕਿੰਨਾ ਕੁ ਨੈਸ਼ਨਲਿਸਟ ਆ, ਕਿਹੜੇ ਮਤਲਬ ਕੀ ਉਹ ਆਪਣੇ ਆਪ ਨੂੰ ਸਿੱਧ ਕਰਨਾ ਚਾਹੁੰਦਾ ਵਾ, ਇਹ ਲੋਕਾਂ ਨੂੰ ਵੇਖਣਾ ਪਊਗਾ। ਅਗਰ ਅੱਜ ਤੁਸੀਂ ਇੱਕ ਦੂਜੇ ਨੂੰ ਮਾੜਾ, ਇੱਕ ਦੇਸ਼ ਵਾਸੀਆਂ ਨੂੰ ਮਾੜਾ ਚੰਗਾ ਕਹਿ ਕੇ ਆਪਣੀ ਦੇਸ਼ ਭਗਤੀ ਦੀ ਮਿਸਾਲ ਦੇ ਰਹੇ ਹੋ, ਔਰ ਉਹ ਵੀ ਇਹੋ ਜਿਹੇ ਬੰਦਿਆਂ ਨੂੰ ਜਿਨ੍ਹਾਂ ਨੂੰ ਮਤਲਬ ਜਿਨ੍ਹਾਂ ਨੇ ਤੁਹਾਨੂੰ ਇੱਕ ਤਰ੍ਹਾਂ ਤੋਂ ਗਲੋਬਲ ਫੇਮ ਦੇ ਵਿੱਚ ਲੈ ਕੇ ਗਏ ਆ। ਮੈਂ ਫਿਰ ਉਹੀ ਕਹਿੰਦਾ, ਆਰਟਿਸਟ ਬੰਦੇ, ਆਰਟ ਐਂਡ ਕਲਚਰ ਦੇ ਬੰਦੇ ਜਦੋਂ ਇਹ ਵੀ ਐਂ ਬੋਲਣ ਲੱਗ ਪੈਂਦਾ, ਇਹਦਾ ਮਤਲਬ ਤੁਸੀਂ ਸੋਚੋ ਡਿਵਾਈਡ ਕਿੰਨੀ ਡੀਪ ਜਾ ਚੁੱਕੀ ਅੱਜ ਦੇ ਸਮੇਂ 'ਚ। ਨਹੀਂ ਤਾਂ ਅੱਗੇ ਆਰਟ ਐਂਡ ਕਲਚਰ ਨੂੰ ਕਹਿੰਦੇ ਆ art and culture has no boundaries, art and culture ਦੀ ਕੋਈ ਬਾਊਂਡਰੀਜ਼ ਨਹੀਂ ਹੁੰਦੀਆਂ। ਲੇਕਿਨ ਮੰਦਭਾਗੀ ਗੱਲ ਆ ਵੀ ਅੱਜ ਆਰਟਿਸਟ ਵੀ ਇਸ ਤੂ ਤੂ ਮੈਂ ਮੈਂ 'ਚ ਪੈ ਜਾਂਦੇ ਆ, ਇਸ ਡਿਬੇਟ 'ਚ ਪੈ ਜਾਂਦੇ ਆ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ, ਔਰ ਇੱਕ ਦੂਜੇ ਨੂੰ ਵੀ ਮਤਲਬ ਬਿਯੋਂਡ ਆਰਟ ਐਂਡ ਕਲਚਰ ਭੰਡਣਾ ਸ਼ੁਰੂ ਕਰ ਦਿੰਦੇ ਆ, ਸਰਟੀਫਿਕੇਟ ਦੇਣਾ ਸ਼ੁਰੂ ਕਰ ਦਿੰਦੇ। ਦੇ ਦੇਣ, ਉਹਨਾਂ ਦੀ ਆਪਦੀ ਨਿੱਜੀ ਰਾਏ ਆ। ਲੋਕਾਂ ਨੂੰ ਦੇਖਣਾ ਚਾਹੀਦਾ ਵਾ ਵੀ ਤੁਹਾਡੀ ਇਹ ਜਿਹੜੀ ਐਂਟਰਟੇਨਮੈਂਟ ਆ ਜਾਂ ਇਹ ਸਾਰੀਆਂ ਚੀਜ਼ਾਂ ਵਾ, ਇਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਸੀਂ ਆਪਣੀ ਸੋਚ ਨੂੰ ਜਿਹੜਾ ਵਾ ਦਰੁਸਤ ਰੱਖੋ। ਇਹੋ ਜਿਹੀਆਂ ਗੱਲਾਂ ਦੇ ਵਿੱਚ ਮੈਨੂੰ ਲੱਗਦਾ ਸਾਨੂੰ ਪੈਣਾ ਵੀ ਨਹੀਂ ਚਾਹੀਦਾ ਔਰ ਸਾਨੂੰ ਵੀ ਜ਼ਿਆਦਾ ਇਹਦੇ 'ਤੇ ਬੋਲਣਾ ਨਹੀਂ ਚਾਹੀਦਾ।
ਬਹੁਤ ਬਹੁਤ ਧੰਨਵਾਦ।
Thank you.
ਤਾਂ ਇਹ ਸਨ ਸਾਡੇ ਨਾਲ brinder dhillon, ਜਿਨ੍ਹਾਂ ਨੇ ਬਖੂਬੀ ਸਾਰੀਆਂ ਗੱਲਾਂ ਨੂੰ ਕਿਹਾ ਹੈਗਾ, ਔਰ ਅਸੀਂ ਵੀ ਇਹ ਗੱਲ ਕਹਾਂਗੇ ਕਿ ਜਿਹੜਾ ਆਰਟ ਐਂਡ ਕਲਚਰ ਹੈ ਉਹ ਸਾਰੀਆਂ ਚੀਜ਼ਾਂ ਤੋਂ ਬਿਯੋਂਡ ਹੁੰਦਾ ਹੈ। ਜਿਹੜੀਆਂ ਗੱਲਾਂ ਚੱਲ ਰਹੀਆਂ ਨੇ, ਡਿਸਕ੍ਰਿਮੀਨੇਸ਼ਨ ਲਗਾ ਲਓ ਜਾਂ ਜਿਵੇਂ ਡਿਫੇਮ ਕੀਤਾ ਜਾ ਰਿਹਾ, ਪਰ ਕਈ ਕਲਾਕਾਰਾਂ ਦੀ ਆਪਸੀ ਵੀ ਜਿਹੜਾ ਖਹਿਬਾਜ਼ੀ, ਜੈਲਸੀ ਹੋ ਜਾਂਦੀ, ਜਿਹਦੇ ਕਰਕੇ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਚੰਡੀਗੜ੍ਹ।